ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1092 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਸਲੋਕ ਮਹੱਲਾ ਪਹਿਲਾ। ਹਉ ਮੈਂ ਕਰੀ ਤਾਂ ਤੂੰ ਨਾਹੀ। ਕਹਿੰਦੇ ਜਦੋਂ ਮੈਂ ਕਰਦਾ, ਹਉ ਕਰਦਾ, ਫਿਰ ਤੂੰ ਨਹੀਂ ਆਂਦਾ। ਦੋਨੇ ਇੱਕ ਜਗ੍ਹਾ ਨਹੀਂ ਵੱਸ ਸਕਦੇ। ਹਉਮੈ ਤੇ ਰੱਬ, ਹਉਮੈ ਨਾਮੇ ਨਾਲ ਵਿਰੋਧ ਹੈ, ਦੋਵੇਂ ਵਸੇ ਨਾ ਇੱਕ ਠਾਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਪਦੇਸ਼ ਕਰਦੇ ਹਨ, ਹਉ ਮੈਂ ਕਰੀ, ਕਹਿੰਦੇ ਜਦੋਂ ਮੈਂ ਹਉ ਕਰੀ, ਹਉਮੈ ਕੀਤੀ ਮੈਂ, ਹਉ ਮੈਂ ਕਰੀ ਤਾਂ ਤੂੰ ਨਾਹੀ, ਕਹਿੰਦੇ ਫਿਰ ਤੂੰ ਨਹੀਂ ਆਉਂਦਾ। ਜਦੋਂ ਮੈਂ ਹਉਮੈ ਕਰਦਾ ਫਿਰ ਤੂੰ ਨਹੀਂ ਦਿਖਦਾ। ਤੂੰ ਹੋਵੈਂ ਹਉ ਨਾਹੀ, ਕਹਿੰਦਾ ਫਿਰ ਤੂੰ ਆ ਗਿਆ, ਫਿਰ ਹਉ ਚਲੇਗੀ। ਜਦੋਂ ਰੱਬ ਵਸ ਜਾਂਦਾ ਫਿਰ ਹਉਮੈ ਖਤਮ ਹੋ ਜਾਂਦੀ। ਇਹ ਪਛਾਣ ਦੱਸਦੇ ਹਨ ਸ੍ਰੀ ਗੁਰੂ ਨਾਨਕ ਦੇਵ ਜੀ ਕਿ ਜੇ ਹਉ ਆਉਂਦੀ ਹੈ, ਮੈਂ ਆਉਂਦੀ ਹੈ, ਫਿਰ ਰੱਬ ਚਲੇ ਜਾਂਦਾ। ਜੇ ਰੱਬ ਆਉਂਦਾ ਫਿਰ ਹਉ ਚਲੇ ਜਾਂਦੀ ਹੈ। ਦੋਨੋਂ ਇਕੱਠੇ ਨਹੀਂ ਵਸ ਸਕਦੇ, ਦੋਨੇ ਇੱਕ ਦੂਏ ਦੇ ਵਿਰੋਧੀ ਹਨ। ਬੂਝੋ ਗਿਆਨੀ ਬੂਝਣਾ, ਕਹਿੰਦੇ ਗਿਆਨੀ ਇਹ ਗੱਲ ਬੁੱਝਣੇ ਵਾਲੀ ਹੈ। ਬੂਝੋ ਗਿਆਨੀ ਬੂਝਣਾ ਇਹ ਅਕਥ ਕਥਾ ਮਨ ਮਾਹੇ। ਕਹਿੰਦੇ ਇਹ ਅਕਥ ਦੀ ਕਥਾ ਹੈ, ਇਹਨੂੰ ਬੁੱਝਣ ਦੀ ਲੋੜ ਹੈ। ਬੂਝੋ ਗਿਆਨੀ ਬੂਝਣਾ ਇਹ ਅਕਥ ਕਥਾ ਮਨ ਮਾਹੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਸਾਨੂੰ ਹੁਕਮ ਕਰਦੇ ਆ, ਕਹਿੰਦੇ ਬੁੱਝੋ ਇਹਨੂੰ। ਜਿਸ ਤਰ੍ਹਾਂ ਪਹਿਲੇ ਵਕਤ ਦੇ ਵਿੱਚ ਬਾਤਾਂ ਪਾਉਂਦੇ ਸੀ ਬੁੱਝਣੇ ਵਾਲੀਆਂ, ਜੇ ਬੁੱਝ ਲੈਂਦਾ ਸੀ ਫਿਰ ਜਿੱਤ ਜਾਂਦਾ ਸੀ, ਜੇ ਨਹੀਂ ਬੁੱਝਦਾ ਸੀ ਫਿਰ ਹਾਰ ਜਾਂਦਾ ਸੀ। ਇਸ ਬਾਣੀ ਨੂੰ ਬੁੱਝਣ ਦੀ ਲੋੜ ਹੈ, ਲੇਕਿਨ ਕੋਈ ਕਰੋੜਾਂ ਹੀ ਬੁੱਝਦਾ ਹੈ। ਇਹੀ ਜਿਹੀ ਬੁਝਾਰਤ ਬਾਬੇ ਨਾਨਕ ਨੇ ਪਾਈ ਹੈ, ਇਹਨੂੰ ਕੋਈ ਕਰੋੜਾਂ ਵਿੱਚੋਂ ਹੀ ਬੁੱਝ ਸਕਦਾ ਹੈ।
ਬੂਝੋ ਗਿਆਨੀ ਬੂਝਣਾ ਇਹ ਅਕਥ ਕਥਾ। ਕਹਿੰਦੇ ਅਕਥ ਦੀ ਕਥਾ ਹੈ। ਮਨ ਮਾਹੇ ਬਿਨ ਗੁਰ ਤਤ ਨਾ ਪਾਈਐ। ਕਹਿੰਦੇ ਭਾਈ ਸ਼ਬਦ ਤੋਂ ਬਿਨਾਂ ਨਹੀਂ ਇਹ ਪਾਈ ਜਾ ਸਕਦੀ। ਕਹਿੰਦੇ ਸ਼ਬਦ ਤੋਂ ਬਿਨਾਂ, ਬਿਨ ਗੁਰ ਤਤ, ਤਤ ਰੱਬ ਨੂੰ ਕਹਿੰਦੇ ਆ, ਗੁਰ ਸ਼ਬਦ ਨੂੰ ਕਹਿੰਦੇ ਆ। ਕਹਿੰਦੇ ਭਾਈ ਇਹ ਜਿਹੜੀ ਅਕਥ ਕਥਾ ਹੈ, ਇਹ ਬੁਝਾਰਤ ਹੈ ਬਾਬੇ ਨਾਨਕ ਦੀ, ਇਹ ਸ਼ਬਦ ਦੇ ਨਾਲ ਬੁੱਝੀ ਜਾਂਦੀ ਹੈ, ਇਹ ਅਕਲ ਨਾਲ ਨਹੀਂ ਬੁੱਝੀ ਜਾਂਦੀ, ਇਹ ਸ਼ਬਦ ਦੇ ਨਾਲ ਬੁੱਝੀ ਜਾਂਦੀ ਹੈ। ਬਿਨ ਗੁਰ ਤਤ ਨ ਪਾਈਐ, ਅਲਖ ਬਸੈ ਸਭ ਮਾਹਿ। ਕਹਿੰਦੇ ਅਲੱਖ ਹੈ, ਜਿਹੜਾ ਨਾ ਦਿਖਦਾ ਹੋਵੇ ਉਹਨੂੰ ਅਲੱਖ ਕਹਿੰਦੇ ਆ। ਬਸੇ ਸਭ ਮਾਹੀ, ਕਹਿੰਦੇ ਸਾਰਿਆਂ ਵਿੱਚ ਵਸਦਾ ਹੈ ਪਰ ਦਿਖਦਾ ਨਹੀਂ। ਸਾਧ ਸੰਗਤ ਜੀ, ਦਿਖਦਾ ਕਿਉਂ ਨਹੀਂ? ਉਹਨੂੰ ਦੇਖਣ ਵਾਲੀ ਸਾਡੇ ਕੋਲ ਅੱਖ ਨਹੀਂ ਹੈ। ਇਹ ਜਿਹੜੀਆਂ ਦੂਈਆਂ ਅੱਖਾਂ ਲੱਗੀਆਂ ਸਾਡੇ, ਇਹਨਾਂ ਨਾਲ ਸੰਸਾਰ ਦਿਖਦਾ, ਲੋਕ ਦਿਖਦੇ ਆ, ਲੇਕਿਨ ਰੱਬ ਨਹੀਂ ਦਿਖਦਾ ਇਹਨਾਂ ਦੇ ਨਾਲ। ਰੱਬ ਕਿਹੜੀ ਅੱਖ ਦੇ ਨਾਲ ਦਿਖਦਾ ਹੈ? ਰੱਬ ਗਿਆਨ ਦੀ ਅੱਖ ਦੇ ਨਾਲ ਦਿਖਦਾ ਹੈ। ਗਿਆਨ ਦੀ ਪ੍ਰਾਪਤੀ ਗੁਰ ਦੇ ਨਾਲ ਹੈ, ਸ਼ਬਦ ਦੇ ਨਾਲ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਸ਼ਬਦ ਦੇ ਨਾਲ, ਸੰਤਾਂ ਦੇ ਮੇਲ ਦੇ ਨਾਲ, ਜਦੋਂ ਤੱਕ ਸੰਤ ਨਹੀਂ ਮਿਲਦੇ ਪ੍ਰਗਾਸ ਨਹੀਂ ਹੁੰਦਾ। ਗਿਆਨ ਦੀ ਪ੍ਰਾਪਤੀ ਗੁਰ ਦੇ ਨਾਲ ਹੈ, ਸ਼ਬਦ ਦੇ ਨਾਲ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਜਦੋਂ ਤੱਕ ਸੰਤਾਂ ਨਾਲ ਮੇਲ ਨਹੀਂ ਹੁੰਦਾ, ਮਨ ਦੇ 'ਚ ਪ੍ਰਗਾਸ ਨਹੀਂ ਹੁੰਦਾ। ਸੰਤਾਂ ਦੀ ਪਛਾਣ ਵੀ ਦੱਸ ਦਿੱਤੀ ਹੈ ਕਿ ਸੰਤਾਂ ਨੂੰ ਮਿਲਣ ਦੇ ਨਾਲ ਮਨ ਦੇ ਵਿੱਚ ਪ੍ਰਗਾਸ ਹੋ ਜਾਂਦਾ ਹੈ। ਕਦੋਂ ਹੁੰਦਾ ਹੈ ਮਨ ਵਿੱਚ ਪ੍ਰਗਾਸ? ਕਦੋਂ ਹੁੰਦਾ ਹੈ? ਜਦੋਂ ਇਹ ਮਨ ਸੰਤਾਂ ਨੂੰ ਸੌਂਪ ਦਿੰਦੇ ਆ।
ਕੋਈ ਚੀਜ਼ ਵਿਗੜੀ ਹੋਵੇ, ਖਰਾਬ ਹੋ ਜਾਵੇ, ਉਹ ਮਿਸਤਰੀ ਨੂੰ ਦੇਣੀ ਪੈਂਦੀ ਹੈ, ਤਾਂ ਮਿਸਤਰੀ ਉਹਨੂੰ ਠੀਕ ਕਰਦਾ। ਚੀਜ਼ ਆਪਣੇ ਹੱਥ ਵਿੱਚ ਰੱਖੀਏ, ਮਿਸਤਰੀ ਨੂੰ ਕਹਿੰਦੇ ਠੀਕ ਕਰ ਦੇ, ਮਿਸਤਰੀ ਤਾਂ ਨਹੀਂ ਠੀਕ ਕਰ ਸਕਦਾ। ਜਦੋਂ ਤੱਕ ਉਹ ਵਸਤੂ ਆਪਾਂ ਮਿਸਤਰੀ ਨੂੰ ਅਰਪਣ ਨਹੀਂ ਕਰਦੇ, ਉਨੀ ਦੇਰ ਤੱਕ ਮਿਸਤਰੀ ਉਹਨੂੰ ਠੀਕ ਨਹੀਂ ਕਰ ਸਕਦਾ। ਇਹੀ ਹਾਲ ਸਾਡਾ ਹੈ। ਅਸੀਂ ਮਨ ਨਹੀਂ ਦਿੰਦੇ ਸੰਤਾਂ ਨੂੰ, ਸੰਤਾਂ ਤੋਂ ਮੰਗਦੇ ਬੜੇ ਕੁਛ ਆ। ਸੰਤ ਫਿਰ ਸਾਡੇ ਮਨ ਨੂੰ ਕਿਸ ਤਰ੍ਹਾਂ ਠੀਕ ਕਰ ਸਕਦੇ ਆ, ਜਦੋਂ ਆਪਾਂ ਨੇ ਇਹ ਮਨ ਸੰਤਾਂ ਨੂੰ ਦਿੱਤਾ ਹੀ ਨਹੀਂ। ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਹੋਰ ਬੜੀਆਂ ਚੀਜ਼ਾਂ ਦਿੰਦੇ ਆ, ਜਿਹੜੀ ਚੀਜ਼ ਠੀਕ ਕਰਾਉਣੀ ਆ ਉਹ ਤਾਂ ਆਪਾਂ ਦਿੰਦੇ ਹੀ ਨਹੀਂ। ਹੈਗਾ ਘਰ ਦੇ 'ਚ ਫਰਿੱਜ ਖਰਾਬ, ਉਹਨੂੰ ਚੱਕ ਚੱਕ ਕੇ ਹੋਰ ਸਮਾਨ ਫੜਾਈ ਜਾਂਦੇ ਵੀ ਠੀਕ ਕਰ ਦੇ। ਉਹ ਭਾਈ ਜੇ ਉਹ ਫਰਿੱਜ ਨੂੰ ਦਵਾਂਗੇ ਤਾਂ ਹੀ ਫਰਿੱਜ ਠੀਕ ਕਰੂ। ਜੇ ਆਪਾਂ ਮਨ ਨੂੰ ਦਵਾਂਗੇ ਸੰਤਾਂ ਨੂੰ ਤਾਂ ਹੀ ਸੰਤ ਮਨ ਨੂੰ ਠੀਕ ਕਰਨਗੇ ਸਾਡੇ ਨੂੰ। ਬਿਨ ਗੁਰ ਤਤ ਨ ਪਾਈਐ ਅਲਖ ਬਸੇ ਮਨ ਮਾਹੇ। ਕਹਿੰਦੇ ਮਨ ਵਿੱਚ ਵਸਦਾ, ਸਾਡੇ ਸਾਰਿਆਂ 'ਚ ਵਸਦਾ, ਪਰ ਆਪਾਂ ਨੂੰ ਦਿਖਦਾ ਨਹੀਂ। ਸਤਿਗੁਰ ਮਿਲੇ ਤਾਂ ਜਾਣੀਏ। ਕਲੀਅਰ ਕਰ ਦਿੱਤਾ ਬਾਬੇ ਨਾਨਕ ਨੇ। ਕਹਿੰਦੇ ਜੇ ਸਤਿਗੁਰ ਮਿਲ ਜਵੇ, ਸੱਚਾ ਗੁਰ ਮਿਲ ਜਵੇ ਤਾਂ ਜਾਣੀਏ। ਕਹਿੰਦੇ ਤਾਂ ਜਾਣਾਂਗੇ ਉਹਨੂੰ, ਫਿਰ ਸਾਡੀ ਰੱਬ ਦੇ ਨਾਲ ਜਾਣ ਪਛਾਣ ਹੋ ਜਾਂਦੀ ਹੈ। ਕਦੋਂ? ਜਦੋਂ ਸਤਿਗੁਰ ਮਿਲਦਾ ਹੈ, ਜਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਿਲਦਾ ਹੈ, ਫਿਰ ਰੱਬ ਦੇ ਨਾਲ ਸਾਡੀ ਸਾਂਝ ਪੈ ਜਾਂਦੀ ਹੈ। ਫਿਰ ਸਾਡੇ ਨਾਲ ਗੱਲਾਂ ਕਰਨ ਲੱਗ ਜਾਂਦਾ ਹੈ, ਸਾਡੇ ਨਾਲ ਬੋਲਣ ਲੱਗ ਜਾਂਦਾ ਹੈ। ਸਤਿਗੁਰ ਮਿਲੇ ਤਾਂ ਜਾਣੀ ਜਾਂ ਸ਼ਬਦ ਵਸੇ ਮਨ ਮਾਹੇ। ਕਿ ਜਾਂ ਫਿਰ ਸ਼ਬਦ ਮਨ ਦੇ ਵਿੱਚ ਵਸਦਾ ਹੈ, ਫਿਰ ਸਾਨੂੰ ਰੱਬ ਦਿਖਣ ਲੱਗ ਜਾਂਦਾ। ਸਤਿਗੁਰ ਮਿਲਿਆ, ਸ਼ਬਦ ਮਨ ਦੇ ਵਿੱਚ ਵਸਣ ਲੱਗ ਗਿਆ। ਸਤਿਗੁਰ ਮਿਲਣ ਦੀ ਪਛਾਣ ਵੀ ਦੱਸਦੇ ਹਨ। ਸਤਿਗੁਰ ਮਿਲੇ ਤਾਂ ਜਾਣੀਏ ਜਾਂ ਸ਼ਬਦ ਵਸੇ ਮਨ ਮਾਹੇ। ਕਹਿੰਦੇ ਸ਼ਬਦ ਆ ਕੇ ਮਨ ਦੇ ਵਿੱਚ ਵਸ ਜਾਂਦਾ।
ਆਪ ਗਿਆ ਭਰਮ ਭਉ ਗਿਆ, ਕਹਿੰਦੇ ਆਪ ਚਲੇ ਗਿਆ, ਹਉਮੈ ਚਲੀ ਗਈ। ਭਰਮ ਭਉ ਗਿਆ, ਭਰਮ ਤੇ ਡਰ ਚਲਿਆ ਗਿਆ। ਇਹ ਕਦੋਂ ਜਾਂਦਾ? ਜਦੋਂ ਸ਼ਬਦ ਦੀ ਪ੍ਰਾਪਤੀ ਹੋ ਜਾਂਦੀ ਹੈ, ਜਦੋਂ ਸਤਿਗੁਰੂ ਮਿਲ ਜਾਂਦਾ ਹੈ, ਫਿਰ ਭਰਮ ਡਰ ਖਤਮ ਹੋ ਜਾਂਦਾ। ਆਪ ਗਿਆ ਭਰਮ ਭਉ ਗਿਆ, ਜਨਮ ਮਰਨ ਦੁੱਖ ਜਾਹੇ। ਫਿਰ ਜੰਮਣ ਤੇ ਮਰਨ ਦਾ ਦੁੱਖ ਚਲਿਆ ਗਿਆ। ਸਤਸੰਗ ਜੀ ਧਿਆਨ ਦਿਆ ਕਰੋ ਕਿ ਬਾਬਾ ਨਾਨਕ ਕਿਹੜੀ ਮੰਜ਼ਿਲ ਤੇ ਲਿਆਏ ਹੁਣ। ਇਹ ਜਹਾਜ਼ ਬਾਬੇ ਨਾਨਕ ਦਾ ਕਿੱਥੇ ਪਹੁੰਚ ਗਿਆ। ਮਰਨ ਤੋਂ ਪਹਿਲਾਂ ਵਹਿਮ ਖਤਮ ਹੋਣਾ, ਡਰ ਖਤਮ ਹੋਣਾ, ਫਿਰ ਜੰਮਣ ਮਰਨ ਤੋਂ ਰਹਿਤ ਹੋਣਾ। ਜਿੰਨੀ ਦੇਰ ਤੱਕ ਜਿਉਂਦੇ ਜਿਉਂਦੇ ਇਹ ਵਹਿਮ ਭਰਮ ਤੇ ਡਰ ਨਹੀਂ ਖਤਮ ਹੁੰਦਾ, ਉਨੀ ਦੇਰ ਤੱਕ ਸੱਚਖੰਡ ਜਾਣ ਦੀ ਆਸ ਨਾ ਰੱਖਿਓ ਮਨ ਦੇ ਵਿੱਚ। ਕੋਈ ਸੱਚਖੰਡ ਨਹੀਂ ਸਾਡੇ ਵਾਸਤੇ, ਸਾਡੇ ਵਾਸਤੇ ਤਾਂ ਨਰਕ ਹੈ। ਕਿਉਂ? ਅਸੀਂ ਨਰਕਾਂ ਦੇ ਕੀੜੇ ਹਾਂ, ਗੰਦਗੀ ਦੇ ਕੀੜੇ ਹਾਂ। ਸੱਚਖੰਡ ਤਾਂ ਹੀਰੇ ਜਵਾਹਰ ਹੈ, ਉੱਥੇ ਤਾਂ ਰਤਨ ਹੈ। ਰਤਨਾਂ ਦੀ ਤਾਂ ਹੰਸ ਨੂੰ ਲੋੜ ਹੈ, ਬੰਗਲੇ ਨੂੰ ਤਾਂ ਡੱਡੀਆਂ ਦੀ ਲੋੜ ਹੈ। ਬੰਗਲੇ ਨੂੰ ਜਾ ਕੇ ਸਰੋਵਰ ਜਿੱਥੇ ਮੋਤੀਆਂ ਨੂੰ ਉੱਥੇ ਤਾਰਤਾ, ਬੰਗਲਾ ਤਾਂ ਭੁੱਖਾ ਮਰ ਜੂ ਵਿਚਾਰਾ। ਜਿਹਨੇ 2-2 ਕਿਲੋ 4-4 ਕਿਲੋ ਮਾਸ ਰੋਜ਼ ਖਾਣਾ ਹੈ, ਉਹਨੂੰ ਜਾ ਕੇ ਸਵਰਗਾਂ 'ਚ ਬਿਠਾਲ ਦਈਏ, ਉਹ ਤਾਂ ਵਿਚਾਰਾ ਭੁੱਖਾ ਮਰ ਜੂ। ਉਹਨੂੰ ਕਿੱਥੇ ਮਾਸ ਮਿਲਣਾ ਉੱਥੇ ਸਵਰਗਾਂ ਵਿੱਚ? ਉਹਨੂੰ ਤਾਂ ਭਾਈ ਹੱਡਾ ਰੋੜੀ ਤੇ ਮਿਲਣਾ ਹੈ। ਉਹਨੂੰ ਤਾਂ ਰੱਬ ਨੇ ਹੱਡਾ ਰੋੜੀ ਦਾ ਕੁੱਤਾ ਬਣਾਉਣਾ ਹੈ, ਬਈ ਖਾ ਲਾ ਤੈਨੂੰ ਮੁਫਤ ਆ। ਹੁਣ ਪਹਿਲਾਂ ਪਤੀਲਿਆਂ 'ਚ ਰਿੰਨ ਰਿੰਨ ਕੇ ਬਣਾਉਂਦੇ ਸੀ, ਹੁਣ ਕੱਚੇ ਹੀ ਛਕੀ ਆ ਜਿੰਨਾ ਕੁ ਛਕਣਾ ਹੈ। ਫਿਰ ਸਵਾਲ ਪਤਾ ਕੀ ਹੁੰਦਾ? ਕਹਿੰਦੇ ਕਿੱਥੇ ਲਿਖਿਆ ਹੈ ਵੀ ਮਾਸ ਖਾਣਾ ਮਨ੍ਹਾ ਹੈ? ਲਿਖਿਆ ਹੈ, ਗੁਰ ਪੀਰ ਹਮ ਤਾਂ ਪਰੇ ਜੇ ਮੁਰਦਾਰ ਨਾ ਖਾਏ। 140 ਅੰਗ ਤੇ ਲਿਖਿਆ ਹੈ, ਗੁਰ ਪੀਰ ਹਮ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਜੇ ਕਹਿੰਦਾ ਮੁਰਦਾਰ ਨਹੀਂ ਖਾਂਦਾ, ਮਰੇ ਵੇ ਨੂੰ ਨਹੀਂ ਖਾਂਦਾ, ਤਾਂ ਤੇਰੀ ਗੁਰੂ ਨੇ ਹਾਮੀ ਭਰਨੀ ਹੈ।
ਜੇ ਰਤ ਲੱਗੇ ਕੱਪੜਾ ਜਾਮਾ ਹੋਏ ਪਲੀਤ, ਸੋ ਰਤ ਪੀਵੇ ਮਾਨਸਾ ਕੈਸੇ ਨਿਰਮਲ ਚੀਤ। ਕੱਪੜੇ ਨੂੰ ਖੂਨ ਲੱਗ ਜਵੇ ਨਾ, ਪਹਿਨਦੇ ਤਾਂ ਨਹੀਂ, ਪਰੇ ਸੁੱਟ ਦਿੰਦੇ ਆ। ਕਹਿੰਦਾ ਉਹ ਖੂਨ ਤੂੰ ਆਪਣੇ ਮਨ ਵਿੱਚ, ਚਿੱਤ ਵਿੱਚ ਪਾਉਂਦਾ, ਪੇਟ 'ਚ ਪਾਉਂਦਾ। ਸਵੇਰੀਓਂ ਕਹਿੰਦਾ ਮੈਂ ਤਾਂ ਬੁਰਸ਼ ਕਰਕੇ ਆ ਗਿਆ। ਕਹਿੰਦੇ ਕਿੱਥੇ ਲਿਖਿਆ? ਲਿਖਿਆ ਤਾਂ ਹੈ, ਅਸੀਂ ਪੜ੍ਹਨਾ ਨਹੀਂ ਚਾਹੁੰਦੇ, ਸਾਡੇ ਮਨ ਦੇ ਵਿੱਚ ਹਰਾਮੀਪਣਾ ਹੈ। ਆਪ ਗਿਆ ਭਰਮ ਭਉ ਗਿਆ, ਜਨਮ ਮਰਨ ਦੁੱਖ ਜਾਹੇ, ਗੁਰਮਤਿ ਅਲਖ ਲਖਾਈਐ। ਕਹਿੰਦੇ ਗੁਰੂ ਦੇ ਮਨ ਅਲੱਖ ਹੈ ਜਿਹੜਾ ਨਾ, ਜਿਹੜਾ ਦਿਖਦਾ ਨਹੀਂ ਫਿਰ ਦਿਖਣ ਲੱਗ ਜਾਂਦਾ ਹੈ। ਗੁਰਮਤਿ ਅਲਖ ਲਖਾਈਏ, ਉੱਤਮ ਮਤ ਤਰਾਹੇ। ਕਹਿੰਦੇ ਉੱਤਮ ਮਤ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਤਰ ਜਾਂਦਾ ਹੈ। ਨਾਨਕ ਸੋਹਮਮ ਹੰਸਾ, ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ, ਕਹਿੰਦੇ ਫਿਰ ਸੋਹੰਦਾ ਹੰਸ, ਸੋਹੰਦਾ ਹੰਸ ਕਿੱਥੇ ਸੋਹੰਦਾ? ਦਰਗਾਹ 'ਚ ਸੋਹੰਦਾ। ਚਰਨਾਂ 'ਚ ਨਿਵਾਸ ਕਿਸ ਨੂੰ ਮਿਲਦਾ? ਨਿਵਾਸ ਕਿਸ ਨੂੰ ਮਿਲਦਾ? ਹੰਸ ਨੂੰ ਮਿਲਦਾ। ਇੱਧਰ ਅਸੀਂ ਕਹਿੰਦੇ ਸਾਰੇ ਸਵਰਗਾਂ ਨੂੰ ਲੈ ਕੇ ਜਾਣੇ ਆ, ਕੋਈ ਵੀ ਨਹੀਂ ਛੱਡਦੇ। ਕਿਉਂ? ਹਰ ਕੋਈ ਮਰਦਾ, ਹਰ ਕੋਈ ਦਾ ਭੋਗ ਪੈਂਦਾ। ਸਾਰੀ ਕਹਿੰਦੇ ਸੱਚਖੰਡ ਨੂੰ। ਉਹ ਉੱਥੇ ਕਿੱਥੇ ਮਿਲਣਗੇ ਸ਼ਰਾਬ ਦੇ ਠੇਕੇ? ਸੱਚਖੰਡ ਦਾ ਕੋਈ ਸ਼ਰਾਬ ਦਾ ਠੇਕਾ ਨਹੀਂ, ਉੱਥੇ ਕੋਈ ਮਾਸ ਦੀ ਦੁਕਾਨ ਨਹੀਂ, ਉੱਥੇ ਕੋਈ ਨਸ਼ੇ ਦੀ ਦੁਕਾਨ ਨਹੀਂ। ਕਿੱਥੋਂ ਲਵਾਂਗੇ ਇਹ ਚੀਜ਼ਾਂ ਆਪਾਂ? ਮਹੱਲਾ ਤੀਜਾ। ਮਨ ਮਾਨਕ, ਕਹਿੰਦੇ ਮਨ ਦੇ ਮਾਨਕ, ਮਾਨਕ ਨਾ ਰਤਨ ਹੈ, ਸ਼ਬਦ ਹੈ। ਮਾਨਕ, ਮਨ ਮਾਨਕ ਜਿਨ ਪਰਖਿਆ। ਕਹਿੰਦੇ ਜਿਹਨੇ ਮਨ ਨੂੰ ਪਰਖ ਲਿਆ, ਮਨ ਨੂੰ ਪਰਖ ਲਿਆ, ਸ਼ਬਦ ਨੂੰ ਪਰਖ ਲਿਆ। ਮਨ ਮਾਨਕ ਜਿਨ ਪਰਖਿਆ, ਗੁਰ ਸ਼ਬਦੀ ਵਿਚਾਰ। ਕਹਿੰਦੇ ਭਾਈ ਗੁਰੂ ਦੇ ਸ਼ਬਦ ਦੇ ਨਾਲ ਵਿਚਾਰ ਹੁੰਦੀ ਹੈ। ਵਿਚਾਰ ਬੰਦਾ ਨਹੀਂ ਕਰ ਸਕਦਾ, ਵਿਚਾਰ ਸ਼ਬਦ ਕਰ ਸਕਦਾ। ਜਿਹੜਾ ਗੁਰ ਮਿਲਦਾ ਨਾ ਸਾਧੂ ਸੰਤਾਂ ਕੋਲੋਂ, ਉਹਦੇ ਨਾਲ ਵਿਚਾਰ ਹੁੰਦੀ ਹੈ, ਬੰਦੇ ਦੀ ਅਕਲ ਨਾਲ ਨਹੀਂ ਹੁੰਦੀ।
ਜਿਨੀ ਪਰਖਿਆ ਗੁਰ ਸਬਦੀ ਵਿਚਾਰ, ਸੇ ਜਨ ਬਿਰਲੇ ਜਾਣੀਐ। ਕਹਿੰਦੇ ਇਹੋ ਜਿਹੇ ਜਨ ਬਿਰਲੇ ਹਨ, ਜ਼ਿਆਦਾ ਨਹੀਂ। ਕੋਟ ਮੱਧੇ ਕਿੰਨੇ ਬਿਰਲੇ ਚੀਨਾ। ਕਹਿੰਦੇ ਕਰੋੜਾਂ ਵਿੱਚੋਂ ਕਿਸੇ ਬਿਰਲੇ ਨੇ ਚੀਨਿਆ। ਇੱਧਰ ਢੇਰ ਲੱਗੇ ਪਏ ਆ, ਇੱਧਰ ਬ੍ਰਹਮ ਗਿਆਨੀ ਐਕਣਾ ਫਿਰਦੇ ਜਿਵੇਂ ਆਲੂ ਫਿਰ ਰੁਲਦੇ ਆ ਬਾਜ਼ਾਰ ਦੇ ਵਿੱਚ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਕਰੋੜਾਂ ਵਿੱਚੋਂ ਹੈ। ਮਨ ਮਾਨਕ ਜਿਨ ਪਰਖਿਆ ਗੁਰ ਸਬਦੀ ਵਿਚਾਰ, ਸੇ ਜਨ ਬਿਰਲੇ ਜਾਣੀਐ। ਕਹਿੰਦੇ ਇਹੋ ਜਿਹੇ ਜਨ ਬਿਰਲੇ ਹਨ। ਕਲਯੁਗ ਵਿੱਚ ਸੰਸਾਰ। ਕਹਿੰਦੇ ਕਲਯੁਗ ਦੇ ਵਿੱਚ ਇਹੋ ਜਿਹੇ ਜਨ ਬਿਰਲੇ ਹਨ ਜਿਹੜੇ ਮਾਣਕ ਨੂੰ ਪਰਖਦੇ ਹਨ। ਰਤਨਾ ਪਾਰਖੂ ਜੋ ਹੋਵੇ ਸੋ ਸ਼ਬਦ ਕਰੇ ਵਿਚਾਰ। ਰਤਨਾ ਸਾਰ ਨਾ ਜਾਣੀ ਅਗਿਆਨੀ ਅੰਧ ਗਵਾਰ। ਕਹਿੰਦਾ ਜਿਹੜਾ ਰਤਨ ਦੀ ਵਿਚਾਰ ਨਹੀਂ ਨਾ ਕਰ ਸਕਦਾ ਸ਼ਬਦ ਦੀ, ਉਹ ਅਗਿਆਨੀ ਹੈ। ਇੱਧਰ ਗਿਆਨੀ ਕਹਾਉਂਦਾ ਹੈ। ਇਹ ਕੋਟਮੀਆਂ ਪਜਾਮੀਆਂ ਪਾ ਕੇ ਨਹੀਂ ਗਿਆਨੀ ਬਣ ਜਾਂਦਾ। ਗਿਆਨੀ ਤਾਂ ਸ਼ਬਦ ਦੀ ਵਿਚਾਰ ਦੇ ਨਾਲ ਬਣਦਾ ਹੈ। ਸੇ ਜਨ ਬਿਰਲੇ ਜਾਣੀਏ ਕਲਯੁਗ ਵਿੱਚ ਸੰਸਾਰ। ਆਪ ਨੂੰ ਆਪ ਮਿਲ ਰਿਹਾ, ਕਹਿੰਦੇ ਫਿਰ ਆਪਣੇ ਆਪ ਮਿਲ ਜਾਂਦਾ ਹੈ। ਹਉਮੈ ਦੁਬਿਧਾ ਮਾਰ। ਕਹਿੰਦਾ ਹਉਮੈ ਤੇ ਦੁਬਿਧਾ, ਦੁਬਿਧਾ ਦੋ ਵਿਧੀਆਂ ਦੋ ਢੰਗ। ਕਹਿੰਦੇ ਇਹਨੂੰ ਮਾਰ ਦੇ, ਖਤਮ ਕਰ ਦੇ। ਦੋ ਵਿਧੀਆਂ, ਦੋ ਪਾਸੇ ਜਾਂਦਾ ਹੈ। ਸੰਤਾਂ ਦੇ ਵੀ ਸਾਧੂਆਂ ਦੇ ਪੈਰਾਂ ਨੂੰ ਹੱਥ ਲਾਇਆ ਹੁੰਦਾ ਹੈ, ਉੱਧਰ ਸਾਕਤ ਦੇ ਵੀ ਜਾ ਵੜਦਾ ਹੈ। ਦੋਨੇ ਪਾਸੇ ਰੱਖਦਾ ਮੇਲ ਜੋਲ। ਇਹ ਦੋ ਵਿਧੀਆਂ ਨਾਲ ਤਾਂ ਨਹੀਂ ਕੰਮ ਬਣਨਾ, ਇੱਕੋ ਪਾਸੇ ਲੱਗਣਾ ਪੈਣਾ ਹੈ। ਇਹ ਜ਼ਿੰਦਗੀ ਤਾਂ ਨਿਕਲਦੀ ਜਾਂਦੀ ਹੈ, ਪਤਾ ਨਹੀਂ ਕਦੋਂ ਸਮਾਪਤੀ ਹੋ ਜਾਣੀ ਹੈ ਇਹਦੀ। ਇਹ ਦੁਬਿਧਾ ਹੀ ਗਾਲਦੀ ਹੈ, ਦੋ ਵਿਧੀਆਂ ਗਾਲਦੀ ਹੈ। ਜਿਸ ਤਰ੍ਹਾਂ ਨਾ ਸਿਆਣੇ ਕਹਿੰਦੇ ਹੁੰਦੇ ਸੀ ਕਿ ਦੋ ਘਰ ਦਾ ਪ੍ਰਾਹੁਣਾ ਜਿਹੜਾ ਭੁੱਖਾ ਹੀ ਰਹਿ ਜਾਂਦਾ ਹੈ। ਅਗਲਾ ਕਹਿੰਦਾ ਉੱਧਰ ਖਾ ਲਈ, ਦੂਆ ਕਹਿੰਦਾ ਉੱਧਰ ਖਾ ਲਈ ਉਹਨੇ। ਉਹ ਤਰਸਦਾ ਹੀ ਰਹਿ ਜਾਂਦਾ ਰੋਟੀ ਨੂੰ ਵਿਚਾਰਾ। ਦੋ ਬੇੜੀਆਂ ਤੇ ਪੈਰ ਰੱਖਣ ਵਾਲਾ ਡੁੱਬ ਜਾਂਦਾ ਹੈ।
ਨਾਨਕ ਨਾਮ ਰਤੇ ਦੁੱਤਰ ਤਰੈ। ਕਹਿੰਦੇ ਜਿਹੜੇ ਨਾਮ ਦੇ ਰੰਗੇ ਜਾਂਦੇ ਹਨ ਉਹ ਦੁੱਤਰ ਨੂੰ ਤਰ ਜਾਂਦੇ ਹਨ। ਨਾਨਕ ਨਾਮ ਰਤੇ ਦੁੱਤਰ ਤਰੇ ਭਵਜਲ ਬਿਖਮ ਸੰਸਾਰ। ਇਹ ਭਵਜਲ ਹੈ ਜਿਹੜਾ ਬਿਖਮ ਸੰਸਾਰ ਹੈ, ਬਿਖ ਦਾ ਸੰਸਾਰ ਹੈ, ਇਹਨੂੰ ਤਰ ਜਾਂਦਾ। ਕਦੋਂ ਤਰਦਾ? ਜਦੋਂ ਨਾਮ ਦਾ ਰੰਗ ਚੜ੍ਹਦਾ। ਪੌੜੀ। ਮਨਮੁਖ ਅੰਦਰ ਨਾ ਭਾਲਣੀ। ਹੁਣ ਮਨਮੁਖ ਦੀ ਪਛਾਣ ਦੱਸਦੇ ਕਿ ਮਨਮੁਖ ਕਿਹੋ ਜਿਹਾ ਹੁੰਦਾ ਹੈ। ਲੇਕਿਨ ਕੋਈ ਵੀ ਇਹ ਸੰਸਾਰ ਵਿੱਚ ਆਪਣੇ ਆਪ ਨੂੰ ਮਨਮੁਖ ਨਹੀਂ ਮੰਨਦਾ, ਹਰ ਕੋਈ ਗੁਰਮੁਖ ਮੰਨਦਾ। ਮਨਮੁਖ ਅੰਦਰ ਨਾ ਭਾਲਣੀ ਮੁੱਠੇ ਅਹਿਮਤ ਹੈ। ਕਹਿੰਦੇ ਅਹਿਮਤ ਹੈਂਕੜ ਦੇ ਵਿੱਚ, ਆਪਣੇ ਹਉਮੈ ਦੇ ਵਿੱਚ। ਚਾਰੇ ਕੁੰਡਾਂ ਭਵ ਥੱਕੈ। ਕਹਿੰਦੇ ਅੰਦਰ ਤਾਂ ਨਹੀਂ ਲੱਭਦੇ, ਚਾਰੇ ਕੁੰਡਾਂ ਦੇ ਵਿੱਚ ਲੱਭਦੇ ਫਿਰਦੇ ਆ। ਕਦੇ ਦੱਖਣ ਨੂੰ ਭੱਜ ਗਏ, ਕਦੇ ਪੱਛਮ ਨੂੰ ਭੱਜ ਗਏ, ਰੋਜ਼ ਭਟਕਦੇ ਹਨ, ਚਾਰੇ ਕੁੰਡਾਂ ਦੇ ਵਿੱਚ ਭਟਕਦੇ ਹਨ, ਅੰਦਰ ਨਹੀਂ ਲੱਭਦੇ, ਚਾਰੇ ਕੁੰਡਾਂ 'ਚ ਭਟਕਦੇ ਹਨ। ਚਾਰੇ ਕੁੰਡਾਂ ਪਬ ਥੱਕੈ, ਫਿਰ ਥੱਕੇ ਜਾਂਦਾ, ਬੁੜਾ ਹੋ ਜਾਂਦਾ, ਫੇਰ ਨਹੀਂ ਲੈ ਕੇ ਜਾਂਦੇ ਨਾਲ ਅਗਲੇ। ਫਿਰ ਤਾਂ ਕਹਿੰਦੇ ਇਹਨੂੰ ਘਰੇ ਰਹਿਣ ਦਿਓ, ਹੁਣ ਬੁੜਾ ਰਸਤੇ 'ਚ ਤੰਗ ਕਰੂ ਕਿਤੇ, ਥੱਕ ਜਾਂਦਾ, ਘੁੰਮਦਾ ਘਮਾਉਂਦਾ ਥੱਕ ਜਾਂਦਾ ਇੱਕ ਦਿਨ। ਚਾਰੇ ਕੁੰਡਾਂ ਪਬ ਥੱਕੇ ਅੰਦਰ ਤਿੱਖ ਤੱਤੈ। ਕਹਿੰਦੇ ਅੰਦਰ ਤੋਂ ਬੜੇ ਤਿੱਖ, ਬੜੀ ਪਿਆਸ ਰਹਿੰਦੀ ਆ, ਤੱਤੇ ਰਹਿੰਦੇ ਹਨ, ਪਿਆਸ ਬੁਝਦੀ ਨਹੀਂ। ਸਤਸੰਗ ਜੀ, ਪਿਆਸ ਤਾਂ ਪਾਣੀ ਨਾਲ ਬੁਝਣੀ ਸੀ, ਪਾਣੀ ਮਿਲਿਆ ਨਹੀਂ। ਜਿਹੜੀ ਅੰਦਰ ਅੱਗ ਬਲਦੀ ਆ ਉਹ ਸ਼ਬਦ ਦੇ ਨਾਲ ਬੁਝਣੀ ਸੀ, ਸ਼ਬਦ ਮਿਲਿਆ ਨਹੀਂ। ਚਾਰੇ ਕੁੰਡਾਂ ਦੇ ਵਿੱਚ ਭਵ ਕੇ ਥੱਕ ਗਿਆ। ਚਾਰੇ ਕੁੰਡਾਂ ਭਵ ਥੱਕੇ ਅੰਦਰ ਤਿੱਖ ਤੱਤੈ। ਸਿਮਰਤ ਸ਼ਾਸਤਰ ਨਾ ਸੋਧ ਨਹੀਂ। ਕਹਿੰਦੇ ਸਿਮਰਤ ਸ਼ਾਸਤਰਾਂ ਦੀ ਸੋਧਦਾ ਨਹੀਂ, ਵਿਚਾਰ ਨਹੀਂ ਕਰਦਾ। ਸਿਮਰਤ ਸ਼ਾਸਤਰ ਨਾ ਸੋਧ ਨਹੀਂ ਮਨਮੁਖ ਬਿਗੁੱਤੈ। ਕੀ ਲਿਖਤਾ? ਕਹਿੰਦੇ ਜਿਹੜਾ ਮਨਮੁਖ ਹੈ ਬਿਗੁੱਤਾ ਹੈ। ਬਿਗੁੱਤਾ ਉਹਨੂੰ ਕਹਿੰਦੇ ਜਿਹੜੀ ਗਤੀ ਨਾ ਹੋਵੇ। ਮਨਮੁਖ ਦੀ ਗਤੀ ਨਹੀਂ ਹੋਣੀ। ਇੱਧਰ ਸਾਡਾ ਜ਼ੋਰ ਹੈ ਕਿ ਮਨਮੁਖ ਨੂੰ ਚਰਨਾਂ 'ਚ ਨਿਵਾਸ ਦਿਵਾਉਣਾ। ਉੱਤਰ ਸਪਸ਼ਟ ਹੈ ਕਿ ਸਾਡੀ ਤਾਕਤ ਬਾਬੇ ਨਾਨਕ ਨਾਲੋਂ ਜ਼ਿਆਦਾ ਹੈ। ਇਹ ਤੁਸੀਂ ਬਾਬੇ ਨਾਨਕ ਦੇ ਨਾਲ ਟੱਕਰ ਲੈ ਰਹੇ ਆ।
ਬਾਬੇ ਨਾਨਕ ਨਾਲ ਪਹਾੜ ਵੀ ਟੱਕਰ ਨਹੀਂ ਲੈ ਸਕਿਆ। ਪਹਾੜ ਰੁੜਿਆ ਆਉਂਦਾ ਸੀ ਨਾ, ਬਲੀ ਕੰਧਾਲੀ ਨੇ ਢਾਲਤੀ ਉੱਪਰ ਤੋਂ। ਲੇਕਿਨ ਕੀ ਕਿਹਾ? ਮੂੰਹੋਂ ਕੂਕ ਕੇ ਸਤ ਕਰਤਾਰ ਜੀ, ਉੱਤੋਂ ਡਿੱਗਦੀ ਪਹਾੜੀ ਬਾਬੇ ਥੰਮ ਲਈ। ਸਤ ਕਰਤਾਰ ਹੀ ਕਿਹਾ, ਪਹਾੜ ਉੱਥੇ ਰੁਕ ਗਿਆ। ਇਹ ਸ਼ਬਦ ਦੀ ਤਾਕਤ ਦੇ ਨਾਲ ਰੁਕਿਆ। ਮਨਮੁਖ ਬਿਗੁੱਤੈ। ਇਹ ਤਾਂ ਲਿਖਤ ਆ ਗਈ ਨਾ ਗੁਰੂ ਗ੍ਰੰਥ ਸਾਹਿਬ ਵਿੱਚ ਕਿ ਮਨਮੁਖ ਦੀ ਗਤੀ ਨਹੀਂ ਹੋਣੀ। ਇਹ ਗਤੀ ਕਰਾਉਣੇ ਵਾਸਤੇ ਤਾਂ ਸ਼ਰਾਬੀਆਂ ਦੇ ਭੋਗ ਪਾਉਂਦੇ ਆ, ਇਹਨਾਂ ਮਾਸਾਹਾਰੀਆਂ ਦੇ ਭੋਗ ਪਾਉਂਦੇ ਆ ਕਿ ਇਹਨਾਂ ਦੀ ਗਤੀ ਕਰਨੀ ਆ। ਇੱਧਰ ਜਵਾਬ ਹੈ ਬਾਬੇ ਨਾਨਕ ਦਾ ਕਿ ਇਹਨਾਂ ਦੀ ਗਤੀ ਨਹੀਂ ਹੋਣੀ ਭਾਈ। ਸੋ ਬੇਨਤੀ ਹੈ ਸੰਗਤਾਂ ਨੂੰ, ਮਰਨ ਤੋਂ ਪਹਿਲਾਂ ਪਹਿਲਾਂ ਗੁਰਮੁਖ ਬਣ ਜਾਈਏ ਆਪਾਂ। ਮਨਮੁਖਾਂ ਦਾ ਨਹੀਂ ਗਤੀ ਹੋਣੀ। ਮਨਮੁਖ ਬਿਗੁੱਤੈ ਬਿਨ ਗੁਰ ਕਿਨੇ ਨਾ ਪਾਇਓ। ਕਹਿੰਦੇ ਭਾਈ ਸ਼ਬਦ ਤੋਂ ਬਿਨਾਂ ਕਿਸੇ ਨੇ ਪਾਇਆ ਨਹੀਂ। ਸ਼ਬਦ ਮਨਮੁਖ ਨੂੰ ਥੋੜਾ ਸ਼ਬਦ ਮਿਲ ਜਾਣਾ ਹੁਣ, ਸ਼ਬਦ ਤਾਂ ਗੁਰਮੁਖ ਨੂੰ ਮਿਲਣਾ ਹੈ। ਬਿਨ ਗੁਰ ਕਿਨੇ ਨਾ ਪਾਇਓ, ਹਰ ਨਾਮ ਹਰ ਸੱਤੈ। ਕਹਿੰਦੇ ਹਰ ਦਾ ਨਾਮ ਇਹ ਸੱਤ ਹੈ ਗੱਲ ਕਿ ਸ਼ਬਦ ਤੋਂ ਬਿਨਾਂ ਰੱਬ ਨੂੰ ਨਹੀਂ ਪਾਇਆ ਜਾ ਸਕਦਾ। ਤਤ ਗਿਆਨ ਵਿਚਾਰਿਆ। ਕਹਿੰਦੇ ਜਦੋਂ ਤੱਤ ਨੂੰ ਗਿਆਨ ਦੇ ਨਾਲ ਵਿਚਾਰਿਆ, ਰੱਬ ਦੀ ਵਿਚਾਰ ਕਿਸ ਤਰ੍ਹਾਂ ਹੁੰਦੀ ਹੈ? ਸ਼ਬਦ ਦੀ ਵਿਚਾਰ ਸ਼ਬਦ ਦੇ ਨਾਲ, ਤੱਤ ਦੇ ਨਾਲ, ਗਿਆਨ ਦੇ ਨਾਲ ਪ੍ਰਾਪਤ ਹੁੰਦੀ। ਤਤ ਗਿਆਨ ਵਿਚਾਰਿਆ ਹਰ ਜਪ ਹਰ ਗਤੈ। ਕਹਿੰਦੇ ਜਦੋਂ ਹਰ ਨੂੰ ਜਪਿਆ ਫਿਰ ਹਰ ਨੇ ਗਤੀ ਕਰ ਦਿੱਤੀ। ਹਰ ਜਪ ਹਰ ਗਤੈ, ਹਰ ਨੂੰ ਜਪਿਆ ਤਾਂ ਹਰ ਨੇ ਗਤੀ ਕੀਤੀ ਹੈ। ਸਾਰੀ ਉਮਰ ਤਾਂ ਗੁਰਦੁਆਰਾ ਸਾਹਿਬ ਨਹੀਂ ਆਇਆ। ਕਈ ਪਿੰਡਾਂ ਵਿੱਚ, ਸ਼ਹਿਰਾਂ 'ਚ ਰਿਵਾਜ ਹੈ ਵੀ ਜਦੋਂ ਮਰ ਜਾਂਦਾ ਨਾ, ਕਹਿੰਦੇ ਗੁਰਦੁਆਰੇ ਮੱਥਾ ਟਿਕਾ ਲਈਏ ਇਹਨੂੰ। ਉਹਦੀ ਫਿਰ ਅਰਥੀ ਨਾ ਬਾਹਰ ਰੱਖ ਕੇ ਗੁਰਦੁਆਰਾ ਦੇ ਸਾਹਮਣੇ ਰੱਖ ਕੇ ਮੱਥਾ ਟਿਕਾਉਂਦੇ ਆ ਉਹਦਾ। ਹੋਰ ਗਾਲ ਤੇ ਲੋਕ ਵਹਿਮਾਂ ਭਰਮਾਂ 'ਚ ਪਾਤੇ। ਕਹਿੰਦੇ ਭਾਈ ਗਤੀ ਤਾਂ ਹਰ ਨੂੰ ਜਪਣੇ ਨਾਲ ਹਰ ਨੇ ਗਤੀ ਕਰਨੀ ਆ। ਜਦੋਂ ਰੱਬ ਦਾ ਜਾਪ ਕੀਤਾ, ਰੱਬ ਨੇ ਗਤੀ ਕਰ ਦਿੱਤੀ। ਜਪਿਆ ਨਹੀਂ, ਹੁਣ ਮੁਰਦੇ ਨੂੰ ਲਿਆ ਕੇ ਰੱਖ ਦੋ ਗੁਰਦੁਆਰੇ 'ਚ, ਹੁਣ ਮੁਰਦੇ ਤੇ ਮੱਥਾ ਟਿਕਾਉਣਾ ਹੈ। ਉਹ ਮੁਰਦੇ ਤੇ ਗੁਰਦੁਆਰਾ 'ਚ ਮੱਥਾ ਟਿਕਾਉਂਦੇ ਆ ਲੋਕ, ਫਿਰ ਮੁਰਦੇ ਦੇ ਪੈਰਾਂ 'ਚ ਮੱਥਾ ਟੇਕਦੇ ਆ। ਮੁਰਦੇ ਦੇ ਪੈਰਾਂ 'ਚ ਪੈਸੇ ਰੱਖ ਰੱਖ, ਦਾਣੇ ਰੱਖ ਰੱਖ ਮੱਥਾ ਟੇਕਦੇ ਆ। ਫਿਰ ਕਹਿੰਦੇ ਇਹਦੀ ਅਰਦਾਸ ਕਰ ਦੋ ਹੁਣ।
ਕਿਹੜਾ ਮੂਰਖ ਇਹਦੀ ਅਰਦਾਸ ਕਰੂਗਾ? ਇਹ ਮਨ ਘੜਤ ਗੱਲਾਂ ਭਾਈ। ਗਤੀ ਤਾਂ ਗੁਰਮੁਖ ਦੀ ਹੋਣੀ ਆ, ਮਨਮੁਖ ਦੀ ਕੋਈ ਗਤੀ ਨਹੀਂ। ਮਨਮੁਖ ਵਾਸਤੇ ਕੋਈ ਜਗ੍ਹਾ ਨਹੀਂ ਸੱਚਖੰਡ ਦੇ ਵਿੱਚ। ਸ੍ਰੀ ਗੁਰੂ ਨਾਨਕ ਦੇਵ ਜੀ ਨਿਰਣਾ ਕਰਦੇ ਹਨ ਬਾਣੀ ਦੇ ਰਾਹੀਂ। ਬਿਨ ਗੁਰ ਕਿਨੇ ਨਾ ਪਾਇਓ, ਹਰ ਨਾਮ ਹਰ ਸੱਤੈ, ਤਤ ਗਿਆਨ ਵਿਚਾਰਿਆ, ਹਰ ਜਪ ਹਰ ਗਤੈ। ਕਹਿੰਦੇ ਹਰ ਦਾ ਸਿਮਰਨ ਕਰ, ਹਰ ਤੇਰੀ ਗਤੀ ਕਰ ਦਊਗਾ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।